ਆ ਵੀਡੀਓ ਵੇਖਿਓ ਇੱਕ ਵਾਰੀ ਬਾਈ, ਜਿੱਦਾਂ ਤੁਹਾਨੂੰ ਸਭ ਨੂੰ ਪਤਾ ਮੇਰਾ ਪੱਕਾ ਡਾਇਲੋਗ ਆ ਕਿ ਵੀਡੀਓ ਵੇਖਿਓ ਬਾਈ ਆ, ਪਰ ਸੱਚੀ ਤੁਸੀਂ ਵੀਡੀਓ ਵੇਖਣੀ ਹੈ, ਕਿਸੇ ਨੇ ਸਕਿੱਪ ਨਹੀਂ ਕਰਨੀ, ਕਿਉਂਕਿ ਅੱਜ ਜਿਹਨਾਂ ਨਾਲ ਮੈਂ ਗੱਲ ਕਰਨਾ ਬਾਈ, ਆਪਣਾ ਫੌਜੀ ਵੀਰ ਆ ਤੇ ਉਹਨਾਂ ਦਾ ਪਰਿਵਾਰ ਆ। ਤੇ ਅੱਜ ਬਾਈ ਸਖਤ ਸਾਰਿਆਂ ਨੂੰ ਲੋੜ ਆ ਆਪਣੇ ਪਰਿਵਾਰ ਨਾਲ ਜੁੜਨ ਦੀ, ਕਿਉਂਕਿ ਆਪਣਾ ਭਰਾ ਆ, ਇਹਨਾਂ ਨੂੰ ਕੋਈ ਹਨਾ ਦਿੱਕਤ ਪਰੇਸ਼ਾਨੀ ਆ, ਉਹ ਤੇ ਇਲਾਜ ਦੇ ਲਈ 27 ਕਰੋੜ ਦਾ ਖਰਚਾ ਦੱਸਿਆ ਗਿਆ। ਕੋਈ ਟੀਕਾ ਆ ਹਨਾ, ਮੈਨੂੰ ਚਲੋ ਨਾਮ ਨਹੀਂ ਪਤਾ ਭੈਣੇ, ਤੁਸੀਂ ਦੱਸ ਦਿਓ। ਤੇ ਉਹਦੇ 27 ਕਰੋੜ ਕੁਝ ਵੀ ਨਹੀਂ ਹੁੰਦਾ ਬਾਈ। ਜੇ 5 ਲੱਖ ਬੰਦਾ ਵੀ 500 500 ਪਾਊਗਾ ਨਾ, ਤਾਂ ਵੀ ਗੱਲ ਬਣ ਜਾਣੀ। ਸਿਰਫ ਬਾਹਲੀ ਗੱਲ ਨਹੀਂ ਹੈਗੀ, 5 ਲੱਖ ਬੰਦੇ ਦੀ ਗੱਲ ਆ। ਆਪਣੀ ਵੀਡੀਓ ਤਾਂ ਤੁਹਾਨੂੰ ਪਤਾ ਮਿਲੀਅਨ 'ਚ ਜਾਂਦੀਆਂ ਹਨਾ ਬਾਈ। ਸਾਰੇ ਜਣੇ ਸਪੋਰਟ ਕਰੋ। ਦੀਦੀ, ਤੁਸੀਂ ਮਾੜਾ ਜਿਹਾ ਦੱਸੋ ਕਿ ਕੀ ਦਿੱਕਤ ਹੈ ਕੁਝ ਬਣਾ।
ਇਹ ਮੇਰੇ ਬੇਟੇ ਨੂੰ DMD ਹੈ। ਤੁਸੀਂ ਪਹਿਲਾਂ ਵੀ ਸਾਡੇ ਬੱਚੇ ਦੀ ਵੀਡੀਓ ਵੇਖੀ ਹੋਣੀ ਆ। ਇਹ ਮਸਲ, ਜਿੱਦਾਂ ਆਪਣੇ ਮਾਸਪੇਸ਼ੀ ਪੂਰੇ ਸਰੀਰ ਉੱਤੇ ਬਣੇ ਹੁੰਦੇ ਆ, ਉਹਦੀ ਬਿਮਾਰੀ ਹੈ। ਤੇ ਸਮੇਂ ਨਾਲ ਜੇ ਮੇਰੇ ਬੱਚੇ ਨੂੰ ਇੰਜੈਕਸ਼ਨ ਨਹੀਂ ਮਿਲਿਆ ਤੇ ਮੈਂ ਕਹਿਣਾ ਵੀ ਨਹੀਂ ਚਾਹੁੰਦੀ ਕਿ ਪੈਸਿਆਂ ਕਰਕੇ ਮੈਨੂੰ ਆਪਣਾ ਬੱਚਾ ਖੋਣਾ ਪੈ ਜਾਏਗਾ।
ਪਲੀਜ਼, ਮੈਂ ਸਾਰਿਆਂ ਨੂੰ ਇਹ ਕਹੂੰਗਾ, ਕਈ ਲੋਕ ਬੋਲਦੇ ਨੇ ਕਿ ਫੌਜ ਦੇ ਵਿੱਚ ਇਲਾਜ ਫ੍ਰੀ ਹੈ ਤੇ ਹਰ ਚੀਜ਼ ਦੀ ਲਿਮਿਟ ਹੁੰਦੀ। ਤੁਹਾਨੂੰ ਪਤਾ ਹੈ, ਫੌਜੀ ਜਦੋਂ ਸ਼ਹੀਦ ਹੁੰਦਾ ਹੈ ਜਾਂ ਕੁਝ ਵੀ ਲੋੜ ਪੈਂਦੀ, ਉਹਨੂੰ ਕਰੋੜ ਰੁਪਈਆ ਵੀ ਨਹੀਂ ਮਿਲਦਾ ਹੈ। ਤੇ ਗਵਰਨਮੈਂਟ ਕਿੰਨਾ ਕੁ ਦਿੰਦੀ ਉਹਨਾਂ ਨੂੰ? ਤੇ 27 ਕਰੋੜ ਭਾਈ, ਇੰਡੀਆ ਦੇ ਵਿੱਚ ਹੀ ਕੋਈ ਚੀਜ਼ ਹੋਵੇ ਤੇ ਅਗਰ ਉਹ ਮਹਿੰਗੀ ਹੋਵੇ ਤੇ ਉਹ ਮਿਲਣੀ ਮੁਸ਼ਕਿਲ ਹੈ, ਤੇ ਜੇ ਇਹ ਤੇ ਅਮਰੀਕਾ ਦੇ ਵਿੱਚ ਇੰਜੈਕਸ਼ਨ ਆਉਣਾ ਮੇਰੇ ਬੱਚੇ ਲਈ। ਤੇ ਪਲੀਜ਼, ਅਗਰ ਫਰਾਡ ਹੁੰਦਾ ਮੈਂ ਤੇ ਹੁਣ ਤੱਕ ਮੈਂ ਕਦੋਂ ਦਾ ਵੀਡੀਓ ਬਣਾ ਰਿਹਾ, 4-5 ਮਹੀਨੇ ਹੋ ਗਏ ਮੈਨੂੰ ਬਣਾਉਂਦੇ ਹੋਏ ਇਹਨੂੰ, ਤੇ ਹੁਣ ਤੱਕ ਤੇ ਮੈਂ ਅਗਰ ਗਲਤ ਹੁੰਦਾ ਤੇ ਮੈਂ ਇਦਾਂ ਬਾਹਰ ਨਹੀਂ ਘੁੰਮ, ਜਗ੍ਹਾ ਜਗ੍ਹਾ ਜਾ ਰਿਹਾ ਮੈਂ ਸਾਰਿਆਂ ਕੋਲ, ਅੱਜ ਵੀਰੇ ਕੋਲ ਵੀ ਆਇਆ ਮੈਂ, ਇਹਨਾਂ ਕੋਲ ਆਇਆ। ਤਾਂ ਪਲੀਜ਼, ਫਰਾਡ ਨਹੀਂ ਹੈਗਾ।
ਬਾਈ, ਕਹਿਣ ਦਾ ਭਾਵ ਇਹ ਹੈ ਕਿ ਲੋਕ ਨਾ ਨੈਗੇਟਿਵ ਕਮੈਂਟ ਬਹੁਤ, ਬਾਈ ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ, ਮਾੜਾ ਵੀ ਨਾ ਬੋਲੋ ਯਾਰ, ਆਪਣਾ ਚੁੱਪ ਕਰਕੇ ਸਾਈਡ ਹੋ ਜਾਓ ਯਾਰ। ਬਾਕੀ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇੱਕ ਫੌਜੀ ਵੀਰ ਆ ਬਾਈ, ਜੇ ਫੌਜੀ ਭਰਾਵਾਂ ਦਾ ਇਹ ਹਾਲ ਆ ਤੇ ਆਮ ਬੰਦੇ ਦਾ ਕੀ ਬਣੂਗਾ ਯਾਰ? ਸਮਝਦੇ ਹੋ ਮੇਰੀ ਗੱਲ? ਨਹੀਂ, ਜਦੋਂ ਤੇ ਬਾਰਡਰਾਂ ਤੇ ਬਾਈ ਲੜਾਈਆਂ ਹੁੰਦੀਆਂ, ਉਦੋਂ ਤੁਸੀਂ ਬੜਾ ਕਹਿੰਦੇ ਕਿ ਫੌਜੀ ਨੂੰ ਅੱਗੇ ਕਰੋ, ਹੁਣ ਕਿਉਂ ਨਹੀਂ ਅੱਗੇ, ਫੌਜੀ ਲਈ ਕਿਉਂ ਨਹੀਂ ਅੱਗੇ ਆ ਰਹੇ ਬਾਈ ਤੁਸੀਂ? ਬਾਈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਬਸ ਆਹੀ ਵੀਡੀਓ 'ਚ ਇਹਨਾਂ ਦਾ ਸਾਰਾ ਕੁਝ ਸਾਥ ਦਿਓ ਤੇ ਦੁਬਾਰਾ ਵੀਡੀਓ ਪਾਉਣ ਦੀ ਲੋੜ ਹੀ ਨਾ ਪਏ ਬਾਈ। ਸਾਰੇ ਜਣੇ ਆਪਣੇ ਪੰਜਾਬੀ ਵੀਰ ਦਾ ਤੁਹਾਨੂੰ ਪਤਾ ਹੀ ਹੈ, ਚੜ੍ਹਦੀ ਕਲਾ ਹੀ ਆ ਬਾਈ। ਸਕੈਨਰ ਲੱਗਾ ਆ ਹਨਾ, ਤੇ ਸਕੈਨਰ ਦੇ ਥੱਲੇ ਨਾਮ ਵੀ ਆ ਰਿਹਾ ਆ, ਕਿਉਂਕਿ ਲੋਕੀ ਨਾ ਸਕੈਨਰ ਦੇ ਉੱਤੇ ਆਪਣਾ ਸਕੈਨਰ ਲਾ ਕੇ ਪਾ ਰਹੇ ਆ। ਆ ਫਰੋਡ ਬਹੁਤ ਜਿਹੜੇ ਕਰ ਰਹੇ ਲੋਕ।
ਜੋ ਸਕੈਨਰ ਨੂੰ ਜਦੋਂ ਤੁਸੀਂ ਸਕੈਨ ਕਰੋਗੇ, ਉਹਦਾ ਇੰਪੈਕਟ ਗੁਰੂ ਕਰਕੇ ਨਾਮ ਲਿਖ ਕੇ ਆਏਗਾ। ਇੰਪੈਕਟ ਗੁਰੂ ਇੱਕ ਕਰਾਊਡ ਫੰਡਿੰਗ ਜਿੱਦਾਂ ਇੱਕ ਸੰਸਥਾ, ਉਹਦੇ ਵਿੱਚ ਬੱਚੇ ਦਾ ਅਕਾਊਂਟ ਖੁੱਲਿਆ ਹੋਇਆ ਹੈ। ਨਾਰਮਲ ਅਕਾਊਂਟ 'ਚ ਤੁਹਾਨੂੰ ਪਤਾ ਪੈਸੇ ਨਹੀਂ ਆਉਂਦੇ। ਨਾਰਮਲ ਜਿੱਦਾਂ 27 ਕਰੋੜ ਅਗਰ ਬੋਲਦੇ ਨਾ 27, ਇੱਕ ਇੱਕ ਬੰਦਾ ਵੀ 1-1 ਰੁਪਏ ਪਾਊਗਾ ਤੇ 27 ਕਰੋੜ ਬੰਦਾ ਇਹ ਵੀ ਪੈਸਾ ਪਾ ਸਕਦਾ। ਉਹ ਤਾਂ ਨਾਰਮਲ ਅਕਾਊਂਟ ਦੇ ਵਿੱਚ ਲਿਮਿਟ ਹੁੰਦੀ ਹੈ, 10 ਬੰਦੇ ਬਾਅਦ ਲਿਮਿਟ ਖਤਮ ਹੋ ਜਾਂਦੀ ਹੈ ਤੇ ਫਿਰ ਟ੍ਰਾਂਜੈਕਸ਼ਨ ਫੇਲ ਦਿਖਾਣਾ ਸ਼ੁਰੂ ਕਰ ਦਿੰਦਾ ਹੈ। ਤਾਂ ਪਲੀਜ਼ ਵੱਧ ਤੋਂ ਵੱਧ ਮੇਰੇ ਬੱਚੇ ਡੋਨੇਟ ਕਰਨਾ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜਾਏ।
ਬਾਈ, ਇਹ ਹੁਣ ਸਭ ਕੁਝ ਤੁਹਾਡੇ ਹੱਥ ਆ ਤੇ ਪਲੀਜ਼ ਰਿਕੁਐਸਟ ਹੀ ਆ, ਮੈਂ ਵੀ ਦੋਨੋਂ ਹੱਥ ਜੋੜਦਾ ਆ, ਪਲੀਜ਼ ਰਿਕੁਐਸਟ ਆ ਬਾਈ, ਵੀਡੀਓ ਨੂੰ ਜੇ ਤੁਸੀਂ ਕੁਝ ਉਦਾਂ ਨਹੀਂ ਨਾ ਹੈਲਪ ਕਰਦੇ, ਸਿਰਫ ਵੀਡੀਓ ਨੂੰ ਸ਼ੇਅਰ ਕਰੋ ਕਿ ਉਹਨਾਂ ਤੱਕ ਪਹੁੰਚ ਜੇ ਬਾਈ। ਇੱਕ ਵਾਰੀ ਪੂਰੇ ਵਰਲਡ ਤੱਕ ਵੀਡੀਓ ਜਾਣੀ ਹੈ, ਸ਼ੇਅਰਿੰਗ ਵਾਲਾ ਕੰਮ ਨਹੀਂ ਰੁਕਣਾ ਚਾਹੀਦਾ। ਮੈਂ ਦੇਖਣ ਆਇਆ ਕਿੰਨੇ ਕੁ ਤੁਸੀਂ ਚੰਗੀ ਚੀਜ਼ ਨੂੰ ਕਿੰਨੀ ਸਪੋਰਟ ਕਰਦੇ ਹੋ। ਸਾਰੇ ਜਣੇ ਸ਼ੇਅਰ ਕਰਿਓ ਬਾਈ।